ਲਓ ਜੀ, ਸਾਡੀ ਸਕੂਟਰੀ ਦਾ ਟਾਇਰ ਹੋ ਗਿਆ ਖਤਮ ਅਤੇ ਸਕੂਟਰੀ ਨੇ ਦਿੱਤਾ ਸਾਨੂੰ ਜਵਾਬ ਵੀ ਮੈਂ ਨਹੀਂ ਤੁਰਦੀ, ਅਤੇ ਆਪਾਂ ਬਾਈ ਕੋਲ ਲਿਆਏ ਸਮਰਾਲੇ ਵੀ ਇਹਦਾ ਟਾਇਰ ਚੇਂਜ ਕਰਾਈਏ। ਟਿਊਬਲੈੱਸ ਟਾਇਰ ਆ। ਤੁਸੀਂ ਪਹਿਲੀ ਵਾਰ ਦੇਖਿਆ ਹੋਊਗਾ ਸਕੂਟਰੀ ਨੂੰ ਜੈਕ ਲੱਗਦਾ ਆ। ਜੈਕ ਵੀ ਛੋਟਾ ਮੋਟਾ ਨਹੀਂ ਲਾਉਣਾ ਬਾਈ, ਆਪਾਂ ਬੜਾ ਜੈਕ ਹੀ ਲਾਵਾਂਗੇ ਇਹਨੂੰ, ਕਿਉਂਕਿ ਜੈਕ ਲਾਉਣ ਦਾ ਵੀ ਇੱਕ ਕਾਰਨ ਆ, ਇਹਦੇ ਪਿੱਛੇ ਵੀ ਬਹੁਤ ਬੜਾ ਰਾਜ ਹੈ ਜੋ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸਾਂਗੇ ਆਪਾਂ, ਕਿਉਂਕਿ ਇਹ ਲਾਉਣਾ ਕਿਉਂ ਜ਼ਰੂਰੀ ਹੁੰਦਾ। ਇਹ ਦੋ ਟਾਇਰ ਨੇ, ਆਪਾਂ ਜਿਹੜੇ ਦੋਨਾਂ 'ਚੋਂ ਇੱਕ ਟਾਇਰ ਲਾਉਣਾ। ਪਹਿਲਾਂ ਸੋਚਿਆ ਵੀ ਅਸੀਂ ਮੂਹਰਲਾ ਵੀ ਲਵਾ ਦਾਂਗੇ ਅਤੇ ਚਲੋ ਮਗਰਲਾ ਪਵਾਵਾਂਗੇ, ਕਿਉਂਕਿ ਮਗਰਲਾ ਟਾਇਰ ਆ ਜਿਹੜਾ ਇਹਦਾ ਬਾਰਾਂ ਅਤੇ ਤੇਰ੍ਹਾਂ ਸੌ ਦੇ ਵਿੱਚ ਵਿੱਚ ਮਿਲ ਜਾਂਦਾ, ਟਿਊਬਲੈੱਸ ਟਾਇਰ ਆ। ਬਹੁਤ ਸਾਰੇ ਲੋਕਾਂ ਨੂੰ ਟਾਇਰ ਫਿੱਟ ਕਰਨਾ ਹੀ ਨਹੀਂ ਆਉਂਦਾ, ਖੋਲ੍ਹਣਾ ਹੀ ਨਹੀਂ ਆਉਂਦਾ, ਪਰ ਆਹ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਵੀ ਟਾਇਰ ਕਿਵੇਂ ਖੋਲ੍ਹਣਾ ਅਤੇ ਕਿਵੇਂ ਫਿੱਟ ਕਰਨਾ। ਮੂਹਰਲਾ ਟਾਇਰ ਯਾਰ ਆਪਣਾ ਬਿਲਕੁਲ ਠੀਕ ਸੀ, ਆਪਾਂ ਉਹ ਟਾਇਰ ਮੈਂ ਕਿਹਾ ਵੀ ਰਹਿਣ ਦਿਓ, ਉਹ ਬਾਈ ਕਹਿੰਦਾ ਵੀ ਚੱਲ ਜਾਣਾ ਹਲੇ, ਫਿਰ ਆਪਾਂ ਨੇ ਮੂਹਰਲਾ ਟਾਇਰ ਜਿਹੜਾ ਉਹ ਚੇਂਜ ਨਹੀਂ ਕਰਾ ਲਿਆ। ਜੈਕ ਲੱਗ ਗਿਆ ਆਪਣੀ ਸਕੂਟਰੀ ਨੂੰ, ਤੁਸੀਂ ਦੇਖ ਰਹੇ ਹੋ। ਪਹਿਲੀ ਵਾਰ ਸਕੂਟਰੀ ਨੂੰ ਜੈਕ ਲੱਗਦਾ ਦੇਖਿਆ ਹੋਣਾ। ਬਾਈ ਨੇ ਇਹਦੇ ਖੋਲ੍ਹੇ ਨਟ। ਅਸਲੀ ਜਿਹੜਾ ਮੇਨ ਆ ਨਾ ਪੁਆਇੰਟ ਇੱਥੋਂ ਸ਼ੁਰੂ ਹੁੰਦਾ ਵੀ ਲੋਕਾਂ ਨੂੰ ਇਹ ਟਾਇਰ ਖੋਲ੍ਹਣ ਦਾ ਹੀ ਨਹੀਂ ਪਤਾ ਹੈਗਾ। ਬਾਈ ਨੇ ਪਹਿਲਾਂ ਇਹਦੇ ਨਟ ਖੋਲ੍ਹੇ, ਨਟ ਖੋਲ੍ਹਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਟਾਇਰ। ਦੇਖੋ, ਇਹ ਜਿਹੜਾ ਟਾਇਰ ਆ ਇਹਨੂੰ ਖੋਲ੍ਹਣ ਲਈ ਦਿਮਾਗ ਚਾਹੀਦਾ, ਐਵੇਂ ਧੱਕੇ ਨਾਲ ਨਹੀਂ ਇਹ ਟਾਇਰ ਖੁੱਲ੍ਹਦਾ। ਜਿਹੜਾ ਇਹਦਾ ਟਾਇਰ ਆ ਭਾਰੀ ਬਹੁਤ ਆ, ਕਿਉਂਕਿ ਇਹਦੇ ਵਿੱਚ ਮੋਟਰ ਆ ਜਿਹੜਾ ਤੁਸੀਂ ਦੇਖ ਰਹੇ ਹੋ ਵੀਲ, ਇਹ ਕਾਫੀ ਜ਼ਿਆਦਾ ਭਾਰੀ ਹੁੰਦਾ। ਇਹਦੇ ਨਟ ਢਿੱਲੇ ਕਰ ਲਏ, ਇਹਦੇ ਮਗਰ ਦੋ ਗੁੱਟਕੇ ਫਸੇ ਹੋਏ ਨੇ ਅਤੇ ਆਹ ਦੇਖ ਰਹੇ ਹੋ ਤੁਸੀਂ ਟਾਇਰ, ਅਤੇ ਇਹਦੇ ਕੋਲ 'ਚ ਹੀ ਜਾਂਦੀ ਆ ਤਾਰ। ਇਹਨੂੰ ਬਹੁਤ ਹੀ ਧਿਆਨ ਨਾਲ ਖੋਲ੍ਹਣਾ ਪੈਂਦਾ ਅਤੇ ਬਹੁਤ ਸਾਰੇ ਲੋਕਾਂ ਦਾ ਖੋਲ੍ਹਣਾ, ਇਹਦੇ ਥੱਲੇ ਨਟ ਲੱਗਿਆ ਹੁੰਦਾ, ਨਟ ਨੂੰ ਤੁਸੀਂ ਹੌਲੀ ਦੇ ਕੇ ਖੋਲ੍ਹ ਦੇਣਾ। ਦੇਖੋ ਨਟ ਖੁੱਲ੍ਹ ਗਿਆ, ਇਹ ਨਟ ਆ। ਕਈ ਲੋਕ ਕਰਨਗੇ ਨਟ ਨੂੰ ਇੱਧਰ ਨੂੰ ਮਾਰੀ ਜਾਣਗੇ ਥੋੜ੍ਹੀਆਂ ਵੀ ਧੱਕੇ ਨਾਲ ਖੋਲ੍ਹ ਲਈਏ, ਬਾਈ ਇੱਕਣ ਨਹੀਂ ਇਹ ਖੁੱਲ੍ਹਦਾ ਹੈਗਾ, ਇਹ ਦਿਮਾਗ ਨਾਲ ਖੁੱਲ੍ਹਦਾ। ਲਓ ਜੀ, ਇਹਨੂੰ ਆਪਾਂ ਹੌਲੀ ਹੌਲੀ ਸੱਟ ਮਾਰ ਕੇ ਖੋਲ੍ਹ ਲੈਣਾ। ਸਾਈਡ 'ਚ ਹੀ ਤਾਰ ਜਾਂਦੀ ਹੈ ਇਹਦੀ, ਜਿਹੜੀ ਉਹ ਤੁਸੀਂ ਵਾਇਰ ਦੇਖ ਰਹੇ ਹੋ, ਜਿਹਦੇ ਨਾਲ ਕਰੰਟ ਆਉਂਦਾ ਅਤੇ ਇਹ ਘੁੰਮਦੀ ਆ, ਬੈਟਰੀਆਂ ਦਾ ਕਰੰਟ ਆਉਂਦਾ। ਪੂਰੇ ਧਿਆਨ ਨਾਲ ਖੋਲ੍ਹਣੀ ਆ। ਨਾਲੇ ਯਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਆਪਾਂ ਹੋਰ ਲੈ ਕੇ ਆਵਾਂਗੇ। ਜਿਹਨਾਂ ਕੋਲ ਓਲਾ ਸਕੂਟਰੀ ਆ ਉਹ ਤਾਂ ਜ਼ਰੂਰ ਸ਼ੇਅਰ ਕਰਿਓ ਵੀਡੀਓ ਨੂੰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਕਿਲੋਮੀਟਰ ਚਲਾਇਆ ਇੱਕ ਟਾਇਰ ਨੇ ਤੁਹਾਡੇ ਕੱਢੇ ਨੇ। ਉਹ ਥੱਲੇ ਸਾਈਡ 'ਤੇ ਕਲਿੱਪ ਨੇ, ਕਲਿੱਪ ਕੱਢ ਦਾਂਗੇ ਆਪਾਂ ਇਹਦੇ ਬਾਅਦ। ਲਓ ਜੀ, ਆਪਣੀ ਸਕੂਟਰੀ ਆ ਜਿਹੜੀ ਇਹ ਨਿਕਲੇ। ਟਾਇਰ ਕੱਸਣਾ ਤਾਂ ਸੌਖਾ ਹੀ ਹੁੰਦਾ, ਪਰ ਖੋਲ੍ਹਣਾ ਬਹੁਤ ਔਖਾ। ਜਿਹੜਾ ਪਹਿਲੀ ਵਾਰ ਜਾਂ ਕਈ ਲੋਕ ਖੋਲ੍ਹਦੇ ਨੇ, ਕਈਆਂ ਨੂੰ ਪਤਾ ਹੀ ਨਹੀਂ ਲੱਗਦਾ। ਬਹੁਤ ਲੋਕਾਂ ਨੂੰ ਔਖਾ ਲੱਗਦਾ ਜਦੋਂ ਪੈਂਚਰ ਹੁੰਦਾ ਵੀ ਇਹਨੂੰ ਕਿਵੇਂ ਖੋਲ੍ਹੀਏ ਯਾਰ, ਇਹਨੂੰ ਕਿਵੇਂ ਪੈਂਚਰ ਲੱਗੂ। ਆਮ ਬੰਦਾ ਤਾਂ ਪੈਂਚਰ ਲਾਉਂਦਾ ਹੀ ਹੈ ਨਹੀਂ ਇਹਨੂੰ, ਕਿਉਂਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਇਹਨੂੰ ਕੀ ਪੈਂਚਰ ਲਾਵਾਂਗੇ ਯਾਰ।
ਆਹ ਦੇਖਿਓ ਹੁਣ ਉੱਪਰੋਂ ਆਹ ਜਿਹੜੇ ਕਲਿੱਪ ਨੇ, ਇਹਦੇ ਕਲਿੱਪ ਖੋਲ੍ਹ ਦੇਣੇ ਨੇ, ਕਿਉਂਕਿ ਇਹਦੇ ਨਾਲ ਤਾਰ ਆ ਜਿਹੜੀ ਉਹ ਢਿੱਲੀ ਹੋ ਜੂਗੀ ਥੋੜ੍ਹੀ ਜਿਹੀ। ਲਓ ਜੀ, ਆਪਾਂ ਹੁਣ ਇਹ ਕਲਿੱਪ ਖੋਲ੍ਹ ਦੇਣੇ ਨੇ। ਵੈਸੇ ਓਲਾ ਸਕੂਟਰੀ ਦਾ ਵਧੀਆ ਯਾਰ ਵੀ ਨਾ ਤੇਲ ਪਾਉਣ ਦੀ ਜ਼ਰੂਰਤ, ਬਿੱਲ ਮਾਫ ਨੇ, ਇਹਨੂੰ ਚਾਰਜ ਕਰੋ ਅਤੇ ਦੱਬ ਕੇ ਰੱਖੋ ਪੂਰਾ। ਇੱਕ ਵਾਰ ਚਾਰਜ ਕੀਤੀ ਹੋਈ ਇੱਕ ਸੌ ਦਸ ਕਿਲੋਮੀਟਰ ਕੱਢ ਦਿੰਦੀ ਆ ਇਹ। ਇਹ 'ਚ ਸਪੋਰਟਸ ਮੋਡ ਵੀ ਆ। ਲਓ ਜੀ, ਹੁਣ ਇਹਨੂੰ ਖੋਲ੍ਹਣਾ, ਟਾਇਰ ਕੱਢਣਾ ਇਹਦੇ ਵਿੱਚੋਂ, ਸੱਟ ਮਾਰ ਕੇ ਇਹਦੇ 'ਚੋਂ ਟਾਇਰ ਕੱਢਿਆ ਜਾਊਗਾ ਅਤੇ ਇਹਦਾ ਟਾਇਰ ਆ ਜਿਹੜਾ ਉਹ ਚੇਂਜ ਕਰ ਦਿੱਤਾ ਜਾਊਗਾ।
ਆ ਫੜੀ ਜਾਂਦੇ।
ਉਹਨੂੰ ਓਲਾ ਰੱਖਿਆ ਵੀ ਓਲਾ ਹੀ ਹੈ ਸਾਰਾ ਕੁਛ।
ਆ ਬਾਈ ਨੇ ਹੁਣ ਕੇਰਾਂ ਖੋਲੀ।
ਉਹਦੇ ਨਾਲ ਦੀਆਂ ਆਉਂਦੀਆਂ ਸੀ, ਖੋਲਦੇ ਰਹਿੰਦੇ ਆ ਵੀਰੇ। ਆਹ ਸੈੱਟ ਮੈਂ ਹੁਣ ਖੋਲਿਆ, ਉਹਦੇ ਨਾਲ ਉਹਦੇ ਨਾਲ ਟਾਇਰ ਦੇ ਲੱਗੇ ਹੋਏ ਨੇ, ਇਹਦੇ ਥੱਲੇ ਲੱਗਿਆ ਹੋਇਆ ਸੀ।
ਆਹੋ ਹੁਣ ਤਾਂ। ਹਾਂ ਹਾਂ।
ਭੇਜਤਾ ਸੀ ਬਾਈ, ਕਹਿੰਦਾ ਚਾਰ ਸੌ ਮੰਗਦਾ ਯਾਰ, ਇੰਨੇ ਦਾ ਕਹਿੰਦਾ ਪੈਂਚਰ ਨਹੀਂ ਹੈਗਾ। ਮੈਂ ਕਿਹਾ ਪੰਗੇ ਨੇ। ਮੋਟਰ ਯਾਰ ਖੁੱਲੀ ਰੱਖੀ ਬੜਾ, ਖੁੱਲੀ ਰੱਖੀ ਮਾੜਾ ਟਾਇਰ ਬਾਹਰ ਥੱਲੇ ਥੱਲੇ ਰੱਖੀ। ਲੀਵਰ ਨਾਲੇ ਕਰ ਚੱਲ ਹੁੰਦਾ ਨਹੀਂ ਕਹਿੰਦਾ ਮੋਰੇ।
ਟਾਇਰ ਪਾਉਣਾ ਕਿਹੜਾ ਸੌਖਾ, ਇਹਦਾ ਮੋਟਰ ਬਹੁਤ ਭਾਰੀ ਆ।